ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਆਪਾਂ ਨੋਰਮਲ ਲਾਈਫ ਵਿੱਚ ਗਾਏ ਜਾਣ ਵਾਲੇ ਜਾਂ ਸੁਣੇ ਜਾਣ ਵਾਲੇ ਗਾਣਿਆਂ ਦੀ ਤਾਂ ਹਮੇਸ਼ਾ ਹੀ ਗੱਲ ਕਰਦੇ ਰਹਿੰਦੇ ਆ, ਪਰ ਇੱਕ ਹੋਰ ਵੀ ਕੈਟਾਗਰੀ ਹੈਗੀ ਆ ਆਪਣੀ ਪੰਜਾਬੀ ਇੰਡਸਟਰੀ ਵਿੱਚ ਅਤੇ ਆਪਣੇ ਪੰਜਾਬੀ ਸੱਭਿਆਚਾਰ ਵਿੱਚ, ਉਹ ਆ ਜੀ ਧਾਰਮਿਕ ਗਾਣਿਆਂ ਦੀ ਕੈਟਾਗਰੀ। ਇਹ ਵੀ ਕੈਟਾਗਰੀ ਵੀ ਇੱਕ ਬੜੀ ਹੀ ਅਟੁੱਟ ਅੰਗ ਵਾ, ਇਹਦੇ ਵੱਲ ਆਪਾਂ ਬਹੁਤਾ ਧਿਆਨ ਤਾਂ ਨਹੀਂ ਦਿੰਦੇ, ਪਰ ਸਭ ਤੋਂ ਵੱਧ ਵਿਊ ਇਸੇ ਕੈਟਾਗਰੀ ਦੇ ਵਿੱਚ ਗਾਏ ਜਾਣ ਵਾਲੇ ਗਾਣਿਆਂ ਨੂੰ ਮਿਲਦੇ ਆ। ਵੈਸੇ ਵੀ ਕੋਈ ਵੀ ਪੰਜਾਬੀ ਸਿੰਗਰ ਜਿਹੜਾ ਬਹੁਤ ਜ਼ਿਆਦਾ ਫੇਮਸ ਹੋ ਜਾਵੇ ਤੇ ਜਿਹਦਾ ਦੌਰ ਬਹੁਤ ਜ਼ਿਆਦਾ ਲੰਬਾ ਹੋ ਜਾਵੇ, ਫਿਰ ਉਹਦੀ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਤੇ ਆਡੀਅੰਸ ਵੀ ਉਹਦੇ ਕੋਲੋਂ ਬਹੁਤ ਸਾਰੀਆਂ ਆਸਾਂ ਲਗਾ ਕੇ ਰੱਖਦੀ ਆ ਕਿ ਇਹ ਸਿੰਗਰ ਹਰ ਇੱਕ ਵਰਗ ਦਾ ਗਾਣਾ ਗਾਵੇ। ਜਿਹੜਾ ਸਿੰਗਰ ਸਿਰਫ ਇੱਕ ਹੀ ਕੈਟਾਗਰੀ ਦੇ ਗਾਣੇ ਕੱਢੀ ਜਾਂਦਾ, ਕੁੜੀਆਂ ਤੇ, ਹਥਿਆਰਾਂ ਤੇ, ਡਿਸਕੋ ਵਾਲੇ, ਤਾਂ ਉਸ ਸਿੰਗਰ ਨੂੰ ਇੱਕ ਟਾਈਮ ਤੇ ਆ ਕੇ ਪੰਜਾਬੀ ਆਡੀਅੰਸ ਲੰਡੂ ਸਿੰਗਰ ਕਹਿਣਾ ਸ਼ੁਰੂ ਕਰ ਦਿੰਦੀ ਹੈ। ਤੇ ਜਿਹੜਾ ਸਿੰਗਰ ਹਰ ਇੱਕ ਵਰਗ ਦਾ ਗਾਣਾ ਗਾਉਂਦਾ ਆ, ਪੰਜਾਬ ਦੀ ਵੀ ਗੱਲ ਕਰਦਾ, ਧਰਮ ਦੀ ਵੀ ਗੱਲ ਕਰਦਾ ਆ ਤੇ ਨਾਲ ਦੇ ਨਾਲ ਮਨੋਰੰਜਨ ਦੀ ਵੀ ਗੱਲ ਕਰਦਾ, ਉਹਨੂੰ ਹੀ ਫਿਰ ਆਪਾਂ ਕਹਿੰਦੇ ਆ ਵੀ ਇਹ ਸਿੰਗਰ ਹਰ ਇੱਕ ਵਰਗ ਦਾ ਗਾਣਾ ਗਾਉਣ ਵਾਲਾ ਆ। ਜਿਵੇਂ ਕਿ ਅਮਰ ਸਿੰਘ ਚਮਕੀਲਾ, ਗੁਰਦਾਸ ਮਾਨ, ਬੱਬੂ ਮਾਨ, ਦਿਲਜੀਤ ਦੋਸਾਂਝ, ਸਿੱਧੂ ਮੂਸੇਵਾਲਾ, ਹੋਰ ਵੀ ਜਿੰਨੇ ਵੀ ਜਾਣੀ ਕਿ ਜੈਜੀ ਬੀ ਵਰਗੇ ਸਾਰੇ ਹੀ ਫੇਮਸ ਸਿੰਗਰਾਂ ਨੇ ਇੱਕ ਇੱਕ ਐਲਬਮ ਜਾਂ ਇੱਕ ਇੱਕ ਗਾਣਾ ਧਾਰਮਿਕ ਜ਼ਰੂਰ ਗਾਇਆ ਵਾ। ਅੱਜ ਦੀ ਲਿਸਟ ਵਿੱਚ ਆਪਾਂ ਟੌਪ 5 ਪੰਜਾਬੀ ਧਾਰਮਿਕ ਗਾਣਿਆਂ ਦੀ ਗੱਲ ਕਰਾਂਗੇ। ਇਹ ਦੇਖਾਂਗੇ ਕਿ ਪਹਿਲੇ ਨੰਬਰ ਤੇ ਕਿਹੜਾ ਗਾਣਾ ਆਉਂਦਾ ਹੈ। ਉਹ ਵਿਊਆਂ ਦੇ ਹਿਸਾਬ ਨਾਲ ਹੋਊਗਾ, ਲਾਈਕ ਦੇ ਹਿਸਾਬ ਨਾਲ ਹੋਊਗਾ, ਕਮੈਂਟਾਂ ਦੇ ਹਿਸਾਬ ਨਾਲ ਹੋਊਗਾ ਅਤੇ ਸਭ ਤੋਂ ਵੱਧ ਜਿਸ ਗਾਣੇ ਨੂੰ ਪਿਆਰ ਮਿਲਿਆ ਹੋਊਗਾ ਉਹਨੂੰ ਆਪਾਂ ਪਹਿਲੇ ਨੰਬਰ ਤੇ ਰੱਖਾਂਗੇ। ਤੇ ਗਾਣੇ ਇਸ ਵੀਡੀਓ ਵਿੱਚ ਆਪਾਂ ਪੰਜਾਂ ਦੀ ਗੱਲ ਕੀਤੀ ਆ, ਪਰ ਇਸ ਵੀਡੀਓ ਵਿੱਚ 6 ਗਾਣੇ ਜ਼ਰੂਰ ਹੋਣਗੇ, ਕਿਉਂਕਿ ਇੱਕ ਗਾਣਾ ਇਹੋ ਜਿਹਾ ਆ ਜਿਹੜਾ ਆਪਾਂ ਪੰਜਾਂ ਗਾਣਿਆਂ ਤੋਂ ਬਾਅਦ ਜਿਹਦੀ ਗੱਲ ਕਰਾਂਗੇ, ਪਰ ਉਸ ਗਾਣੇ ਨੂੰ ਆਪਾਂ ਇਸ ਲਿਸਟ ਵਿੱਚ ਨਹੀਂ ਰੱਖਿਆ ਕਿਉਂਕਿ ਉਹਦਾ ਮੁਕਾਬਲਾ ਕਿਸੇ ਵੀ ਗਾਣੇ ਦੇ ਨਾਲ ਨਹੀਂ ਕੀਤਾ ਜਾ ਸਕਦਾ। ਕਹਿੰਦੇ ਆ ਨਾ ਕਈ ਵੇਲੇ ਕੁਝ ਕੁ ਘੋੜੇ ਇਹੋ ਜਿਹੇ ਹੁੰਦੇ ਆ ਜਿਹੜੇ ਸਾਰੀਆਂ ਦੌੜਾਂ ਜਿੱਤ ਚੁੱਕੇ ਹੁੰਦੇ ਆ ਤੇ ਉਹਨਾਂ ਨੂੰ ਕਿਸੇ ਵੀ ਦੌੜ ਵਿੱਚ ਨਹੀਂ ਦੌੜਾਇਆ ਜਾ ਸਕਦਾ। ਉਹ ਗਾਣਾ ਉਸੇ ਕੈਟਾਗਰੀ ਦਾ, ਤਾਂ ਸੋ ਉਹਨੂੰ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਉਹ ਵਾਲਾ ਗਾਣਾ ਰਿਲੀਜ਼ ਹੋਣ ਤੋਂ ਪਹਿਲਾਂ ਹੀ ਲੀਕ ਹੋ ਚੁੱਕਾ ਸੀ ਤੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਜਾਣੀ ਕਿ ਲੀਕ ਹੋਣ ਤੋਂ ਬਾਅਦ ਹੀ ਬਹੁਤ ਵੱਡੀ ਕੰਟਰੋਵਰਸ਼ੀਅਲ ਹੋ ਗਈ ਸੀ। ਤੇ ਜਿਸ ਸਿੰਗਰ ਨੇ ਉਹ ਗਾਣਾ ਗਾਇਆ ਸੀ, ਉਹ ਵਾਲਾ ਸਿੰਗਰ ਆਪਣੇ ਗਾਣਿਆਂ ਵਿੱਚ ਇੱਕ ਲਾਈਨ ਵੀ ਕਦੇ ਵੀ ਚੇਂਜ ਨਹੀਂ ਸੀ ਕਰਦਾ, ਪਰ ਉਸ ਗਾਣੇ ਦੀ ਇੰਨੀ ਵੱਡੀ ਕੰਟਰੋਵਰਸੀ ਹੋਣ ਤੋਂ ਬਾਅਦ ਉਹਦੇ ਉੱਤੇ ਬਹੁਤ ਸਾਰੇ ਲੋਕਾਂ ਵੱਲੋਂ ਜਾਣੀ ਕਿ ਪੋਲੀਟੀਕਲ ਲੋਕਾਂ ਵੱਲੋਂ ਵੀ ਦਬਾਅ ਪਾਇਆ ਗਿਆ, ਜਿਹਦੇ ਕਰਕੇ ਉਹਨੇ ਇਸ ਗਾਣੇ ਦੀ ਇੱਕ ਲਾਈਨ ਚੇਂਜ ਵੀ ਕੀਤੀ ਸੀ। ਸਿਰਫ ਇੱਕ ਗਾਣੇ ਨੇ ਹੀ ਬਹੁਤ ਵੱਡੇ ਵੱਡੇ ਬਦਲਾਅ ਵੀ ਲਿਆਤੇ ਸੀ। ਸਿਰਫ ਇੱਕ ਗਾਣਾ ਰਿਲੀਜ਼ ਹੋਣ ਤੋਂ ਬਾਅਦ ਹੀ ਬਹੁਤ ਵੱਡੀਆਂ ਵੱਡੀਆਂ ਧਾਰਮਿਕ ਸੰਸਥਾਵਾਂ ਦੇ ਲੋਕ ਡਰਨੇ ਵੀ ਸ਼ੁਰੂ ਹੋ ਗਏ ਸੀ ਅਤੇ ਸੁਧਰਨੇ ਵੀ ਸ਼ੁਰੂ ਹੋ ਗਏ ਸੀ ਤੇ ਬਹੁਤ ਸਾਰੇ ਧਾਰਮਿਕ ਲੋਕਾਂ ਦੀਆਂ ਰੋਟੀਆਂ ਵੀ ਬੰਦ ਹੋ ਗਈਆਂ ਸੀ। ਬਸ ਇਸੇ ਕਰਕੇ ਇਸ ਗਾਣੇ ਨੂੰ ਇਸ ਲਿਸਟ ਵਿੱਚ ਨਹੀਂ ਰੱਖਿਆ, ਕਿਉਂਕਿ ਉਹ YouTube ਦੇ ਟਾਈਮ ਦਾ ਗਾਣਾ ਨਹੀਂ, ਉਹ ਬਲੂਟੁੱਥਾਂ ਦੇ ਟਾਈਮ ਦਾ ਗਾਣਾ ਸੀ ਤੇ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ। ਜੇਕਰ ਸਮਝ ਚੁੱਕੇ ਹੋ ਉਸ ਗਾਣੇ ਦਾ ਨਾਮ ਅਤੇ ਉਸ ਸਿੰਗਰ ਦਾ ਨਾਮ, ਮੇਰੇ ਦੱਸਣ ਤੋਂ ਪਹਿਲਾਂ ਹੀ ਕਮੈਂਟਾਂ ਵਿੱਚ ਲਿਖ ਛੱਡੋ। ਪੰਜਵੇਂ ਨੰਬਰ ਤੇ ਨਾਮ ਆਉਂਦਾ ਜੀ ਨਛੱਤਰ ਗਿੱਲ ਭਾਜੀ ਦੇ ਗਾਣੇ ਅਰਦਾਸ ਕਰਾਂ ਦਾ। ਅਰਦਾਸ ਕਰਾਂ ਗਾਣਾ ਅੱਜ ਤੋਂ 6 ਸਾਲ ਪਹਿਲਾਂ ਰਿਲੀਜ਼ ਹੋਇਆ ਸੀ ਤੇ ਅੱਜ ਵੀ ਸੇਮ ਉਸੇ ਤਰ੍ਹਾਂ ਸੁਣਿਆ ਜਾਂਦਾ ਜਿਵੇਂ ਹੁਣੇ-ਹੁਣੇ ਰਿਲੀਜ਼ ਹੋਇਆ ਹੋਵੇ। ਇਸ ਗਾਣੇ ਨੂੰ ਸਭ ਤੋਂ ਵੱਧ ਸੁਣਿਆ ਜਾਂਦਾ ਜੀ ਗੁਰੂ ਘਰ ਵਿੱਚ ਚੱਲ ਰਹੇ ਲੰਗਰਾਂ ਵਿੱਚ।
ਹਰ ਸਵਾਸ ਕਰਾਂ
ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ, ਵਿਸਾਖੀ ਜਾਂ ਹੋਲੇ ਮਹੱਲੇ ਨੂੰ ਅਨੰਦਪੁਰ ਸਾਹਿਬ ਵੱਲ ਨੂੰ ਜਾਂਦਿਆਂ ਰਾਹ ਵਿੱਚ ਜਿੰਨੇ ਵੀ ਲੰਗਰ ਆਉਂਦੇ ਆ, ਉਹਨਾਂ ਲੰਗਰਾਂ ਵਿੱਚ ਇਹ ਗਾਣਾ ਵਾਰ-ਵਾਰ ਸੁਣਿਆ ਜਾਂਦਾ ਤੇ ਰਿਪੀਟ ਤੇ ਸੁਣਿਆ ਜਾਂਦਾ। ਲਗਭਗ ਹਰ ਦੂਜੇ ਤੀਜੇ ਲੰਗਰ ਵਿੱਚ ਇਹ ਗਾਣਾ ਹੁੰਦਾ ਹੀ ਆ। ਇਸ ਗਾਣੇ ਨੂੰ ਤੁਸੀਂ ਬਹੁਤ ਵਾਰ ਨਗਰ ਕੀਰਤਨ ਦੀਆਂ ਵੀਡੀਓਜ਼ ਵਿੱਚ ਵੀ ਦੇਖਿਆ ਹੋਣਾ, ਜਦੋਂ ਪੰਜ ਪਿਆਰੇ ਜਾਂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਦੀਆਂ ਝਲਕਾਂ ਵੀਡੀਓ ਵਿੱਚ ਦਿਖਾਈਆਂ ਜਾਂਦੀਆਂ। ਅਰਦਾਸ ਕਰਾਂ ਗਾਣਾ ਅੱਜ ਤੋਂ 6 ਸਾਲ ਪਹਿਲਾਂ ਰਿਲੀਜ਼ ਹੋ ਚੁੱਕਾ ਸੀ ਤੇ ਇਸ ਗਾਣੇ ਉੱਤੇ ਹੁਣ ਤੱਕ 217K like, 10K comment ਅਤੇ 48 ਮਿਲੀਅਨਸ ਵਿਊਜ਼ ਹੋ ਚੁੱਕੇ ਆ। ਨੰਬਰ 4 ਤੇ ਨਾਮ ਆਉਂਦਾ ਜੀ ਪ੍ਰਭ ਗਿੱਲ ਭਾਜੀ ਦੇ ਸ਼ੁਕਰ ਦਾਤਿਆ ਗਾਣੇ ਦਾ। ਸ਼ੁਕਰ ਦਾਤਿਆ ਗਾਣਾ ਅੱਜ ਵੀ ਇੰਸਟਾਗਰਾਮ ਰੀਲਾਂ ਉੱਤੇ ਹਮੇਸ਼ਾ ਹੀ ਟ੍ਰੈਂਡਿੰਗ ਵਿੱਚ ਰਹਿੰਦਾ, ਕਿਉਂਕਿ ਜਦੋਂ ਵੀ ਕਿਸੇ ਦਾ ਕੋਈ ਅੜਿਆ ਥੁੜਿਆ ਕੰਮ ਨਿਕਲਦਾ ਹੈ, ਜਿਹੜਾ ਬੜੇ ਹੀ ਟਾਈਮ ਤੋਂ ਅੜਿਆ ਹੁੰਦਾ ਹੈ, ਜਾਂ ਕਿਸੇ ਦੀ PR ਆਉਂਦੀ ਆ ਜਾਂ ਕਿਸੇ ਨੇ ਕੋਈ ਨਵੀਂ ਚੀਜ਼ ਖਰੀਦੀ ਹੁੰਦੀ ਆ, ਤਾਂ ਸਭ ਤੋਂ ਪਹਿਲਾਂ ਉਹ ਆਪਣੀ ਪੋਸਟ ਇਸੇ ਗਾਣੇ ਨਾਲ ਰਿਲੀਜ਼ ਕਰਦਾ ਆ।
ਸ਼ੁਕਰ ਦਾਤਿਆ ਤੇਰਾ।
ਕੁਝ ਕੁ ਪੰਜਾਬੀ ਸਿੰਗਰ ਜਿਨ੍ਹਾਂ ਨੇ ਆਪਣੇ ਪਰਸਨਲ YouTube channel ਵੀ ਬਣਾਏ ਹੋਏ ਆ ਤੇ ਆਪਣੇ ਬਹੁਤ ਸਾਰੇ ਗਾਣੇ ਆਪਣੇ ਹੀ ਚੈਨਲ ਉੱਤੇ ਰਿਲੀਜ਼ ਕਰਦੇ ਆ ਤੇ ਧਾਰਮਿਕ ਗਾਣੇ ਵੀ ਉਹਨਾਂ ਨੇ ਆਪਣੇ ਹੀ ਚੈਨਲ ਉੱਤੇ ਪਾਏ ਆ। ਉੱਥੇ ਇੱਕ ਬੜੀ ਹੀ ਹੈਰਾਨੀ ਦੀ ਗੱਲ ਵਾ ਕਿ ਉਹਨਾਂ ਦੇ ਬਾਕੀ ਨੋਰਮਲ ਗਾਣਿਆਂ ਨਾਲੋਂ ਵੱਧ ਵਿਊਜ਼ ਉਹਨਾਂ ਦੇ ਧਾਰਮਿਕ ਗਾਣਿਆਂ ਨੂੰ ਆਏ ਹੋਏ ਆ। ਬਿਲਕੁਲ ਇਸੇ ਤਰ੍ਹਾਂ ਸ਼ੁਕਰ ਦਾਤਿਆ ਗਾਣਾ ਪ੍ਰਭ ਗਿੱਲ ਦੇ ਚੈਨਲ ਦਾ ਟੌਪ ਨੰਬਰ 1 ਗਾਣਾ ਆ। ਤੀਜੇ ਨੰਬਰ ਤੇ ਨਾਮ ਆਉਂਦਾ ਜੀ ਦਿਲਜੀਤ ਭਾਜੀ ਦੇ ਗਾਣੇ ਆਰ ਨਾਨਕ ਪਾਰ ਨਾਨਕ ਦਾ। ਸਭ ਤੋਂ ਪਹਿਲਾਂ ਤਾਂ ਆਪਾਂ ਹਰਮਨਜੀਤ ਭਾਜੀ ਦੇ ਬਹੁਤ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਤਾਰੀਫ ਵਿੱਚ ਇੰਨੀਆਂ ਘੈਂਟ ਘੈਂਟ ਲਾਈਨਾਂ ਲਿਖੀਆਂ ਅਤੇ ਉਹਨਾਂ ਨੂੰ ਲਿਖ ਕੇ ਦਿਲਜੀਤ ਭਾਜੀ ਦੀ ਝੋਲੀ ਪਾਇਆ। ਉਸ ਤੋਂ ਬਾਅਦ ਆਪਾਂ ਧੰਨਵਾਦੀ ਹਾਂ ਗੁਰਮੋਹ ਭਾਜੀ ਦੇ, ਜਿਨ੍ਹਾਂ ਨੇ ਇਹਨਾਂ ਲਾਈਨਾਂ ਨੂੰ ਇੰਨਾ ਘੈਂਟ ਮਿਊਜ਼ਿਕ ਦਿੱਤਾ ਕਿ ਇਹ ਵਾਲਾ ਗਾਣਾ ਸਦਾ ਬਹਾਰ ਕੈਟਾਗਰੀ ਵਿੱਚ ਸ਼ਾਮਲ ਹੋ ਚੁੱਕਾ ਹੈ ਤੇ ਇਹਨੂੰ ਜਦੋਂ ਮਰਜ਼ੀ ਸੁਣ ਲਓ, ਜਿੱਥੇ ਮਰਜ਼ੀ ਸੁਣ ਲਓ, ਇਹ ਗਾਣਾ ਹਮੇਸ਼ਾ ਤੁਹਾਨੂੰ ਸਕੂਨ ਦੇ ਕੇ ਜਾਂਦਾ ਆ। ਆਰ ਨਾਨਕ ਪਾਰ ਨਾਨਕ ਗਾਣਾ ਖੁਦ ਜਿੰਨਾ ਘੈਂਟ ਆ, ਇਹਦੀ ਵੀਡੀਓ ਵੀ ਓਨੀ ਹੀ ਜ਼ਿਆਦਾ ਘੈਂਟ ਬਣਾਈ ਗਈ ਆ, ਕਿਉਂਕਿ ਇਹਦੀ ਵੀਡੀਓ ਨੂੰ ਆਪਾਂ ਧਿਆਨ ਨਾਲ ਦੇਖੀਏ ਤੇ ਇਹਦੀ ਵੀਡੀਓ ਵਿੱਚ ਸਾਨੂੰ ਉਹ ਵਾਲੀ ਫੀਲਿੰਗ ਆਉਂਦੀ ਆ ਜਦੋਂ ਗੁਰੂ ਨਾਨਕ ਪਾਤਸ਼ਾਹ ਸੱਚੀ ਮੁੱਚੀ ਇਸ ਧਰਤੀ ਉੱਤੇ ਸੀਗੇ। ਇਹ ਵਾਲਾ ਗਾਣਾ ਅੱਜ ਤੋਂ 5 ਸਾਲ ਪਹਿਲਾਂ ਰਿਲੀਜ਼ ਹੋਇਆ ਸੀ ਤੇ ਹੁਣ ਤੱਕ ਇਸ ਗਾਣੇ ਉੱਤੇ 92 ਮਿਲੀਅਨ ਪਲੱਸ ਵਿਊਜ਼ ਹੋ ਚੁੱਕੇ ਆ। ਬਹੁਤ ਸਾਰੇ ਪੰਜਾਬੀ ਲੋਕਾਂ ਨੇ ਇਸ ਗਾਣੇ ਨੂੰ ਆਪਣੀ ਪਲੇਲਿਸਟ ਵਿੱਚ ਇਸ ਕਰਕੇ ਰੱਖਿਆ ਕਿਉਂਕਿ ਉਹ ਜਦੋਂ ਵੀ ਸਵੇਰੇ ਉੱਠਦੇ ਆ, ਆਪਣੀ ਗੱਡੀ ਵਿੱਚ ਬਹਿੰਦੇ ਆ ਜਾਂ ਆਪਣੇ ਘਰੇ ਉੱਠਦੇ ਆ, ਤਾਂ ਸਭ ਤੋਂ ਪਹਿਲਾਂ ਇਹ ਵਾਲਾ ਗਾਣਾ ਸੁਣਦੇ ਆ।
ਤੇਰਾ ਸ਼ਬਦ ਸੁਣਾ ਵੈਰਾਗ।
ਦੂਜੇ ਨੰਬਰ ਤੇ ਨਾਮ ਆਉਂਦਾ ਜੀ ਵਾਹਿਗੁਰੂ ਗਾਣੇ ਦਾ। ਹੈਪੀ ਰਾਏਕੋਟੀ ਭਾਜੀ ਨੇ ਇਹ ਵਾਲਾ ਗਾਣਾ ਲਿਖ ਕੇ ਅਤੇ ਗਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇਹੋ ਜਿਹੀ ਹਾਜ਼ਰੀ ਭਰੀ ਆ ਕਿ ਇਸ ਗਾਣੇ ਨੇ ਹੈਪੀ ਰਾਏਕੋਟੀ ਦਾ ਨਾਮ ਕਦੇ ਵੀ ਪੰਜਾਬੀ ਇੰਡਸਟਰੀ ਵਿੱਚੋਂ ਨਹੀਂ ਮਿਟਣ ਦੇਣਾ।
ਵਾਹਿਗੁਰੂ ਵਾਹ ਵਾਹਿਗੁਰੂ ਵਾਹ ਵਾਹ।
ਵਾਹਿਗੁਰੂ ਗਾਣਾ ਕਿਸੇ ਮੈਡੀਟੇਸ਼ਨ ਤੋਂ ਘੱਟ ਨਹੀਂ, ਪਰ ਇਹਨੂੰ ਇੱਕ ਸੁਣਨ ਦਾ ਢੰਗ ਹੁੰਦਾ। ਜੇਕਰ ਤੁਸੀਂ ਇਸ ਤਰੀਕੇ ਨਾਲ ਇਹ ਵਾਲਾ ਗਾਣਾ ਸੁਣੋਗੇ ਤਾਂ ਬਾਅਦ ਵਿੱਚ ਕਮੈਂਟ ਕਰਕੇ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋਗੇ। ਕਰਨਾ ਕੀ ਆ ਕਿ ਕਮਰਾ, ਲਾਈਟ ਅਤੇ ਅੱਖਾਂ ਬੰਦ ਕਰਕੇ ਜਦੋਂ ਵੀ ਤੁਹਾਡੇ ਘਰੇ ਕੋਈ ਨਾ ਹੋਵੇ ਤੁਹਾਨੂੰ ਡਿਸਟਰਬ ਕਰਨ ਲਈ, ਕੰਨਾਂ ਵਿੱਚ ਆਪਣੇ ਹੈੱਡਫੋਨ ਲਗਾ ਕੇ ਇਸ ਗਾਣੇ ਨੂੰ ਸੁਣਿਓ। ਤੁਸੀਂ ਫੀਲ ਕਰੋਗੇ ਕਿ ਇਹ ਵਾਲਾ ਗਾਣਾ ਤੁਹਾਨੂੰ ਇੱਕ ਅਲੱਗ ਹੀ ਜੋਨਰ ਵਿੱਚ ਲੈ ਚੁੱਕਾ ਹੈ, ਤੁਹਾਡੇ ਮਨ ਤੋਂ ਇੱਕ ਬਹੁਤ ਵੱਡਾ ਭਾਰ ਹਲਕਾ ਹੋ ਗਿਆ, ਐਦਾਂ ਫੀਲ ਕਰੋਗੇ। ਮਾਈਂਡ ਇੱਕਦਮ ਹੀ ਰਿਫਰੈਸ਼ ਜਿਹਾ ਹੋ ਜਾਂਦਾ, ਟੈਂਪਰੇਰੀ ਹੀ ਸਹੀ ਪਰ ਇੱਕ ਟਾਈਮ ਲਈ ਸਕੂਨ ਜ਼ਰੂਰ ਮਿਲੇਗਾ। ਇਹ ਵਾਲਾ ਗਾਣਾ ਅੱਜ ਤੋਂ 3 3.5 ਸਾਲ ਪਹਿਲਾਂ ਰਿਲੀਜ਼ ਹੋਇਆ ਸੀ ਤੇ ਹੁਣ ਤੱਕ ਇਸ ਗਾਣੇ ਉੱਤੇ 105 ਮਿਲੀਅਨ ਵਿਊਜ਼ ਹੋ ਚੁੱਕੇ ਆ ਤੇ ਇਹ ਵਾਲਾ ਗਾਣਾ ਵੀ ਹੈਪੀ ਰਾਏਕੋਟੀ ਦੇ ਚੈਨਲ ਦਾ ਨੰਬਰ 1 ਗਾਣਾ ਆ। ਪਹਿਲੇ ਨੰਬਰ ਤੇ ਉਸ ਸਿੰਗਰ ਦਾ ਨਾਮ ਆ ਰਿਹਾ ਜਿਹਦਾ ਗਾਣਾ ਹਮੇਸ਼ਾ ਪਹਿਲੇ ਨੰਬਰ ਤੇ ਹੀ ਹੁੰਦਾ, ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਕਿਉਂ ਨਾ ਹੋਵੇ। ਉਹ ਸਿੰਗਰ ਹਮੇਸ਼ਾ ਸੁਰਖੀਆਂ ਵਿੱਚ ਹੀ ਰਹਿੰਦਾ। ਉਹਦਾ ਗਾਣਾ ਸੈਡ ਹੋਵੇ, ਰੋਮਾਂਟਿਕ ਹੋਵੇ, ਚਾਹੇ ਹੋਵੇ ਚੱਕਵਾਂ, ਪਹਿਲੇ ਨੰਬਰ ਤੇ ਹੀ ਰਹਿੰਦਾ। ਬਿਲਕੁਲ ਇਸੇ ਤਰ੍ਹਾਂ ਉਸੇ ਸਿੰਗਰ ਦਾ ਧਾਰਮਿਕ ਗਾਣਾ ਵੀ ਪਹਿਲੇ ਨੰਬਰ ਤੇ ਆ। ਉਸ ਸਿੰਗਰ ਦਾ ਨਾਮ ਆ ਜੀ Sidhu Moosewala. Sidhu ਬਾਈ ਦਾ ਵਾਰ Song ਇਸ ਲਿਸਟ ਵਿੱਚ ਪਹਿਲੇ ਨੰਬਰ ਤੇ ਆ। ਹੁਣ ਤੁਸੀਂ ਕਹੋਗੇ ਕਿ ਸਿੱਧੂ ਬਾਈ ਦਾ ਵਾਰ Song ਪਹਿਲੇ ਨੰਬਰ ਤੇ ਕਿਵੇਂ ਹੋ ਗਿਆ, ਕਿਉਂਕਿ ਇਸ ਗਾਣੇ ਨੂੰ ਤਾਂ ਹਾਲੇ ਤੱਕ ਸਿਰਫ 56 ਮਿਲੀਅਨ ਵਿਊਜ਼ ਹੀ ਹੋਏ ਆ, ਕਿਉਂਕਿ ਬਾਕੀ ਦੇ ਸਾਰੇ ਗਾਣੇ ਅੱਜ ਤੋਂ 3-4 ਸਾਲ ਪੁਰਾਣੇ ਗਾਣੇ ਆ ਤੇ ਇਸ ਗਾਣੇ ਨੂੰ ਰਿਲੀਜ਼ ਹੋਏ ਨੂੰ ਸਿਰਫ ਤੇ ਸਿਰਫ 1.5 ਸਾਲ ਹੀ ਹੋਇਆ ਵਾ। 1.5 ਸਾਲ ਵਿੱਚ ਇਸ ਗਾਣੇ ਨੇ 4.5 ਲੱਖ ਕਮੈਂਟ, 3 ਮਿਲੀਅਨ ਲਾਈਕ ਅਤੇ 56 ਮਿਲੀਅਨ ਵਿਊਜ਼ ਇਕੱਠੇ ਕਰ ਲਏ ਤੇ ਇਹ ਗਾਣਾ ਪਹਿਲੇ ਨੰਬਰ ਤੇ ਕਿਵੇਂ ਨਹੀਂ ਹੋ ਸਕਦਾ? ਬਾਕੀ ਸਿੰਗਰਾਂ ਦੇ ਗਾਣਿਆਂ ਨੂੰ ਜਿੰਨੇ ਕੁ ਨਾਰਮਲ ਵਿਊਜ਼ ਆਉਂਦੇ ਆ, ਇਸ ਗਾਣੇ ਨੂੰ ਓਨੇ ਇਕੱਲੇ ਲਾਈਕ ਹੀ ਮਿਲੇ ਹੋਏ ਆ। ਹਰੀ ਸਿੰਘ ਨਲਵਾ ਦੀ ਤਾਰੀਫ ਅਤੇ ਉਹਦੇ ਜੀਵਨ ਉੱਤੇ ਗਾਈ ਗਈ ਇਹ ਵਾਲੀ ਵਾਰ ਸਿੰਘਾਂ ਵਿੱਚ ਨਵਾਂ ਜੋਸ਼, ਨਵਾਂ ਮੋਟੀਵੇਸ਼ਨ ਅਤੇ ਨਵਾਂ ਜਜ਼ਬਾ ਭਰਨ ਲਈ ਕਾਫੀ ਆ। ਇਹ ਵਾਲੀ ਵਾਰ ਸਿਰਫ ਸਾਨੂੰ ਮੋਟੀਵੇਟ ਹੀ ਨਹੀਂ ਕਰਦੀ, ਇਹ ਵਾਲੀ ਵਾਰ ਹਰੀ ਸਿੰਘ ਨਲਵਾ ਦਾ ਇਤਿਹਾਸ ਅਤੇ ਉਹਨਾਂ ਟਾਈਮਾਂ ਵਿੱਚ ਪੰਜਾਬ ਦੇ ਕੀ ਹਾਲਾਤ ਸੀ, ਇਹ ਵੀ ਦਰਸਾਉਂਦੀ ਆ।
ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ।
ਹੁਣ ਵਾਰੀ ਆ ਜੀ ਉਸ ਗਾਣੇ ਦੀ ਜਿਹੜਾ ਗਾਣਾ ਇਸ ਲਿਸਟ ਵਿੱਚ ਤਾਂ ਨਹੀਂ, ਪਰ ਇਸ ਵੀਡੀਓ ਦਾ ਮੁੱਖ ਗਾਣਾ ਤੇ ਉਸ ਗਾਣੇ ਨੂੰ ਕਦੇ ਵੀ ਕਿਸੇ ਵੀ ਲਿਸਟ ਵਿੱਚ ਨਹੀਂ ਰੱਖਿਆ ਜਾ ਸਕਦਾ। ਉਸ ਗਾਣੇ ਦਾ ਨਾਮ ਆ ਇੱਕ ਬਾਬਾ ਨਾਨਕ ਸੀ ਤੇ ਗਾਇਆ ਸੀ ਬੱਬੂ ਮਾਨ ਭਾਜੀ ਨੇ। ਇਸ ਗਾਣੇ ਨੇ ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਵੱਡੇ ਵੱਡੇ ਬਾਬਿਆਂ ਦੀਆਂ ਗੱਡੀਆਂ ਉੱਤੋਂ ਲਾਲ ਬੱਤੀਆਂ ਲਹਾਤੀਆਂ ਸੀ। ਇਸ ਗਾਣੇ ਨੇ ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਜਿਹੜੇ ਲੋਕ ਕਾਰ ਸੇਵਾ ਦੇ ਨਾਂ ਤੇ ਪੰਜਾਬ ਨੂੰ ਲੁੱਟਦੇ ਸੀ, ਉਹਨਾਂ ਨੂੰ ਨੰਗੇ ਕਰਕੇ ਰੱਖਤਾ ਸੀ। ਇਸ ਗਾਣੇ ਨੇ ਪਖੰਡਵਾਦ ਨੂੰ ਇਸ ਕਦਰ ਨੰਗਾ ਕੀਤਾ ਸੀ ਕਿ ਬਹੁਤ ਸਾਰੇ ਪੰਜਾਬੀਆਂ ਦੀਆਂ ਅੱਖਾਂ ਮੂਹਰੋਂ ਪਰਦਾ ਚੱਕਿਆ ਗਿਆ ਸੀ ਤੇ ਉਹ ਪਖੰਡਵਾਦ ਦੇ ਪਿੱਛੇ ਦੌੜਨਾ ਬੰਦ ਕਰ ਚੁੱਕੇ ਸੀ। ਦਰਅਸਲ ਇਹ ਵਾਲਾ ਗਾਣਾ ਰਿਲੀਜ਼ ਹੋਣ ਤੋਂ ਪਹਿਲੇ ਲੀਕ ਹੋ ਚੁੱਕਾ ਸੀ ਤੇ ਲੀਕ ਹੋਏ ਗਾਣੇ ਉੱਤੇ ਹੀ ਬਹੁਤ ਵੱਡੀ ਕੰਟਰੋਵਰਸੀ ਛਿੜ ਚੁੱਕੀ ਸੀ, ਕਿਉਂਕਿ ਇਹਦੇ ਵਿੱਚ ਇੱਕ ਲਾਈਨ ਸੀ, ਮੈਂ ਸੁਣਿਆ ਬਾਬੇ ਨੇ ਅੱਜਕੱਲ੍ਹ ਕਾਲੀ ਓਡੀ ਲੈ ਲਈ। ਦਰਅਸਲ ਉਹਨਾਂ ਦਿਨਾਂ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਨਵੀਂ ਨਵੀਂ ਕਾਲੀ ਓਡੀ ਲਈ ਸੀ ਤੇ ਆਪਣੀਆਂ ਗੱਡੀਆਂ ਉੱਤੇ ਆਮ ਹੀ ਲਾਲ ਬੱਤੀ ਲਗਾ ਕੇ ਰੱਖਦਾ ਸੀ MLA ਦੀ ਤਰ੍ਹਾਂ। ਇੰਨੀ ਵੱਡੀ ਕੰਟਰੋਵਰਸੀ ਹੋਣ ਤੋਂ ਬਾਅਦ ਜਦੋਂ ਇਸ ਗਾਣੇ ਦਾ ਓਰੀਜਨਲ ਵਰਜਨ ਰਿਲੀਜ਼ ਹੋਇਆ ਤਾਂ ਉਹਦੇ ਵਿੱਚ ਇਹ ਵਾਲੀ ਲਾਈਨ ਚੇਂਜ ਕਰਕੇ ਇਹ ਲਿਖੀ ਗਈ ਸੀ ਕਿ ਮੈਂ ਸੁਣਿਆ ਬਾਬੇ ਨੇ ਅੱਜਕੱਲ੍ਹ ਗੱਡੀ ਕੀਮਤੀ ਲੈ ਲਈ।
ਮੈਂ ਸੁਣਿਆ ਬਾਬੇ ਨੇ ਅੱਜ ਕੱਲ ਗੱਡੀ ਕੀਮਤੀ ਲੈ ਲਈ।
ਇਹ ਵਾਲੀ ਕੰਟਰੋਵਰਸੀ ਉਹਨਾਂ ਦਿਨਾਂ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਾ ਅਤੇ ਬੱਬੂ ਮਾਨ ਦੇ ਵਿਚਕਾਰ ਸਿੱਧੇ ਤੌਰ ਤੇ ਛਿੜੀ ਸੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਹੋਰ ਵੀ ਬਹੁਤ ਸਾਰੇ ਬਾਬਿਆਂ ਨੇ ਇਹਦੇ ਵਿੱਚ ਹਿੱਸਾ ਲਿਆ ਸੀ, ਪਰ ਸਿੱਧੇ ਤੌਰ ਤੇ ਇਹ ਦੋਨੋਂ ਹੀ ਟਕਰਾਏ ਸੀ।
ਕੇਸ ਰੱਖ ਲੈ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਲੈ, ਜਿੰਨੀਆਂ ਗੱਡੀਆਂ ਨੇ ਸਾਰੀਆਂ ਹੀ ਲੈ ਜੀਂ, ਸਭ ਕੁਝ ਤੈਨੂੰ ਦੇ ਦਿੰਦੇ ਆ, ਪਰ ਤੂੰ ਸਿੰਘ ਸਜ।
ਉਮਰ ਚ ਕਾਕਾ ਛੋਟਾ ਏ, ਐਵੇਂ ਨਾ ਬਹੁਤਾ ਸੜਿਆ ਕਰ। ਗੱਡੀਆਂ ਤਾਂ ਤੈਨੂੰ ਮੈਂ ਦੇ ਦੂੰ, ਤੂੰ ਪੱਕੀ ਬਾਣੀ ਪੜ੍ਹਿਆ ਕਰ।
ਜਦੋਂ ਗੱਲ ਕਿਸੇ ਵੀ ਕੰਢੇ ਨਾ ਲੱਗੀ ਤਾਂ ਉਹਨਾਂ ਦਿਨਾਂ ਵਿੱਚ ਇੱਕ ਪੰਜਾਬੀ ਚੈਨਲ ਬਹੁਤ ਜ਼ਿਆਦਾ ਹਿੱਟ ਹੁੰਦਾ ਸੀ, MH1। MH1 ਵਾਲਿਆਂ ਨੇ ਰਣਜੀਤ ਸਿੰਘ ਢੱਡਰੀਆਂ ਵਾਲਾ ਅਤੇ ਬੱਬੂ ਮਾਨ ਨੂੰ ਲਾਈਵ ਸੱਦ ਕੇ ਡਿਬੇਟ ਵੀ ਕਰਾਈ ਸੀ ਤੇ ਬਾਅਦ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਵੀ ਕਰਾਈ ਸੀ ਕਿ ਹੁਣ ਦੋਹਾਂ ਦੇ ਨਾਮ ਤੇ ਵੋਟ ਕਰੋ ਤੇ ਜਿਹਦੇ ਨਾਮ ਤੇ ਸਭ ਤੋਂ ਵੱਧ ਵੋਟਾਂ ਆਉਣਗੀਆਂ, ਆਪਾਂ ਮੰਨਾਂਗੇ ਕਿ ਉਹ ਸੱਚਾ ਹੈ ਤੇ ਦੂਜਾ ਝੂਠਾ ਹੈ। MH1 ਤੇ ਆਨਲਾਈਨ ਹੋਈ VOTING ਵਿੱਚ ਪੰਜਾਬੀਆਂ ਨੇ ਬੱਬੂ ਮਾਨ ਨੂੰ ਬਹੁਤ ਵੱਡੀ ਲੀਡ ਤੇ ਜਿਤਾਇਆ ਸੀ ਅਤੇ ਸੱਚ ਦਾ ਸਾਥ ਦਿੱਤਾ ਸੀ।
ਸੜਿਆ ਜਿਹਾ ਆ ਗਾਇਕ, ਉਹ ਜਿਹੜੇ ਗੁਰਬਾਣੀ ਗੁਰਮਤਿ ਦਾ ਪ੍ਰਚਾਰ ਕਰਦੇ ਨਾ, ਉਹਨਾਂ ਉੱਤੇ ਹੀ ਉੱਜਾਂ ਕੱਸੀ ਜਾਂਦਾ। ਅਖੇ ਜੀ ਬਾਬਾ ਨਾਨਕ ਤੁਰ ਕੇ ਜਾਂਦਾ ਸੀ ਤੇ ਹੁਣ ਗੱਡੀਆਂ ਵਿੱਚ ਜਾਂਦੇ, ਜੇ ਹੁਣ ਤੁਰ ਕੇ ਜਾਣਾ ਹੋਵੇ।
ਇਸ ਗਾਣੇ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲਾ ਅਤੇ ਹੋਰ ਕਿਸੇ ਵੀ ਪੰਜਾਬ ਦੇ ਬਾਬੇ ਨੇ ਆਪਣੀ ਗੱਡੀ ਉੱਤੇ ਲਾਲ ਬੱਤੀ ਨਹੀਂ ਸੀ ਲਗਾਈ, ਕਿਉਂਕਿ ਹੁਣ ਲੋਕੀ ਜਾਗਰੂਕ ਹੋ ਚੁੱਕੇ ਸੀ। ਸੋ ਕਿਵੇਂ ਲੱਗੀ ਜੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਆਉਣ ਵਾਲੀਆਂ ਵੀਡੀਓਜ਼ ਦੇਖਣ ਵਾਸਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ।